ਵਾਹਿ ਖਾਲਸਾ,
ਹਾਂਜੀ,
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਪਿਆਰਿਓ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਾ ਸਿੰਘ।
ਰਾਜਾ ਸਿੰਘ।
ਹਾਂਜੀ, ਮਾਂ ਪਿਓ ਨਹੀਂ ਹੈਗਾ।
ਮਾਪਿਓ ਨਹੀਂ ਹੈਗਾ? ਤੇ ਤੂੰ ਕੀ ਕੰਮ ਕਰਦਾ ਵਾ?
ਤੇ ਮੈਂ ਮੈਂ ਕੰਮ ਮੈਂ ਮੈਂ ਗੰਢੇ ਵੇਚਦਾ।
ਨਿਰਵੈਰ ਭਾਈ ਨੂੰ ਤੂੰ ਕੀਤਾ ਹੀ ਫੋਨ?
ਹਾਂਜੀ, ਮੈਂ ਭਾਜੀ ਮੈਂ ਕੀਤਾ।
ਤੂੰ ਕੀਤਾ ਹੀ ਫੋਨ? ਭਾਈ ਨੇ ਸਾਨੂੰ ਭੇਜਿਆ ਨਾ, ਕਹਿੰਦੇ ਇੱਕ ਸਿੰਘ ਆ ਤੇ ਉਹ ਇਸ ਤਰ੍ਹਾਂ ਕਰਕੇ ਕਹਿ ਰਿਹਾ ਵਾ ਹੈਲਪ ਵਾਸਤੇ।
ਹਾਂਜੀ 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 ਹਾਂਜੀ।
ਤੇ ਕੀ ਗੱਲ ਹੋ ਗਈ, ਹੁਣ ਤੂੰ ਕੰਮ ਨਹੀਂ ਕਰਦਾ?
ਮੈਂ ਕੰਮ ਨਹੀਂ ਨਹੀਂ ਭਾਜੀ, ਮੈਂ ਤੋਂ ਮੈਂ ਤਾਂ ਛੋਟਾ ਪਾਉਣ ਹੱਥ ਪੈਸੇ ਨਹੀਂ ਹੈਗੇ।
ਹੈ? ਪੈਸੇ ਨਹੀਂ ਹੈਗੇ ਤੇਰੇ ਕੋਲ?
ਹਾਂਜੀ ਹਾਂਜੀ।
ਤੇ ਕੰਮ ਕੀ ਕਰਦਾ ਸੀ ਪਹਿਲੇ?
ਪਹਿਲੋਂ ਕੰਮ ਕੇਲੇ ਵੇਚਦੇ, ਕੇਲਾ ਮਹਿੰਗਾ ਹੁੰਦਾ ਗਿਆ।
ਹੂੰ।
ਹਾਂਜੀ, ਕੇਲਾ ਮਹਿੰਗਾ ਹੁੰਦਾ ਗਿਆ, ਮੁੜ ਕੇ ਕੇਲਾ ਕੇਲੇ ਦਾ ਕੰਮ ਹੀ ਬੰਦ ਕਰਤਾ ਜੀ।
ਤੇ ਹੱਥ ਨੂੰ ਕੀ ਆਈ?
ਹੱਥ ਨੂੰ ਕਿਉਂ ਨਾ ਬਾਬਾ ਜੀ ਐਕਸੀਡੈਂਟ ਹੋ ਗਿਆ।
ਤੇ ਹੁਣ ਤੈਨੂੰ ਚਾਹੀਦਾ ਕੀ ਆ?
ਗੰਢੇ।
ਗੰਢੇ ਚਾਹੀਦੇ ਆ?
ਹਾਂਜੀ ਹਾਂਜੀ ਹਾਂਜੀ
ਉਹਦੇ ਨਾਲ ਤੇਰੀ ਰੋਟੀ ਚੱਲ ਪਊਗੀ? ਤੇ ਤੂੰ ਗੰਢੇ ਵੇਚਣੇ ਆ, ਗੰਢੇ ਹੈ, ਆਲੂ ਪਿਆਜ਼।
ਹਾਂਜੀ, ਆਲੂ ਪਿਆਜ਼।
ਹੂੰ। ਤੇ ਪੈਸੇ ਨਹੀਂ ਹੈਗੇ ਕਿ- ਤੇਰੇ ਕੋਲ ਹੈ?
ਨਹੀਂ, ਕਿਰਾਏ ਦੋ ਸੌ ਹੈਗਾ, ਉਹ ਕਿਰਾਇਆ ਲਾ ਕੇ ਆਇਆ, ਵੀਹ ਰੁਪਈਏ ਇੱਥੋਂ, ਵੀਹ ਉੱਥੋਂ, ਚਾਲੀ ਰੁਪਈਏ ਕਿਰਾਇਆ ਲਾ ਕੇ ਆਇਆ।
ਅੱਛਾ। ਤੇ ਤੂੰ ਅੰਮ੍ਰਿਤ ਛਕਿਆ ਵਾ?
ਹਾਂਜੀ, ਅੰਮ੍ਰਿਤ ਨਹੀਂ, ਗੁਰ ਸਿੰਘ ਹੈਗੇ।
ਸਿੰਘ ਹੈਗੇ ਹੋ?
ਹਾਂਜੀ ਹਾਂਜੀ ਹਾਂਜੀ।
ਅੱਛਾ, ਗਾਤਰਾ ਪਾਇਆ ਵਾ? ਅੱਛਾ।
ਪਹਿਲੋਂ ਭਾਈ
ਕੰਮ ਕਿਸ ਤਰ੍ਹਾਂ ਕਰਦਾ ਸਿਮਰਨ, ਬੋਲ ਕੇ ਦਿਖਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ ਏਦਾਂ ਬੋਲੀ ਜਾਣਾ, ਮੁੱਟੇ ਹੌਲੀ ਹੌਲੀ ਭਾਈ ਸਾਹਿਬ ਨੇ ਪਿੱਛੇ ਬੋਲਣ ਲੱਗ।
ਵਾਹਿਗੁਰੂ ਵਾਹਿਗੁਰੂ, ਠੀਕ ਆ, ਠੀਕ ਆ।
ਉਦੋਂ ਨਾਲ ਹੁੰਨੇ ਭਾਈ ਸਾਹਿਬ।
ਹੁਣ ਤੈਨੂੰ ਮਤਲਬ ਆਲੂ ਪਿਆਜ਼ ਚਾਹੀਦੇ ਆ, ਰੇਹੜੀ ਹੈਗੀ ਤੇਰੇ ਕੋਲ ਹੈ?
ਹਾਂਜੀ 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 ਹਾਂਜੀ, ਇਹਦੀ ਹੈਗੀ।
ਆ ਕਿਸੇ ਨੂੰ ਕਿਹਾ ਸੀ ਕਿ ਇਹ ਕਿਸੇ ਹੋਰ ਨੂੰ
ਕੋਈ ਨਹੀਂ ਭਾਈ, ਸਭ ਆਪਣੇ।
ਹੈ? ਸਭ ਆਪਣੇ ਕਰਦੇ ਆ ਆਲੂ ਪਿਆਜ਼ ਹੁਣ।
ਹਾਂਜੀ। ਹਾਂ, ਪੰਜਾਹ ਰੁਪਈਏ ਵੇਚਣ ਇੱਥੋਂ ਇੱਥੋਂ ਤੀਹ ਛੇ ਛੇ ਕਿੰਨੇ ਹੋ ਗਏ?
ਹਾਂ, ਤੀਹ ਤੇ ਛੇ ਛੱਤੀ।
ਹਾਂ, ਛੱਤੀ ਰੁਪਈਏ ਇੱਥੋਂ ਪਿਆ ਮਿਲਦੇ ਆ।
ਅੱਛਾ,
ਹਾਂਜੀ, ਗਾਂਹ ਪੰਜਾਹ ਰੁਪਈਏ ਵੇਚਣ ਦੇ।
ਠੀਕ ਆ।
ਹਾਂਜੀ
ਤੇ ਤੈਨੂੰ ਹੁਣ ਆਪਾਂ ਆ- ਲਿਆ ਦਈਏ ਆਲੂ ਪਿਆਜ਼ ਹੈ, ਉਹਦੇ ਨਾਲ ਤੇਰਾ ਸੋਹਣਾ ਚੱਲ ਪਊਗਾ, ਰੋਟੀ ਚੱਲ ਪਊਗੀ,
ਹਾਂਜੀ, ਆਲੂ। ਹਾਂਜੀ, ਬੜਾ ਵਧੀਆ ਚੱਲ ਜਾਣਾ।
ਵਧੀਆ ਚੱਲ ਪਊਗੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਚਾਰ ਵੱਖਰੇ ਕਰੋ ਓਏ ਆਪਣਾ, ਉਹ ਵੀ ਚਾਰ ਜਗ੍ਹਾ ਉਹ ਦੋ ਆ।
ਵਾਹਿਗੁਰੂ ਜੀ। ਠੀਕ ਹੈ, ਖੁਸ਼ ਹੈ?
ਹਾਂਜੀ।
ਕਿੰਨਾ ਗਿਆ ਵੇਖੀ ਆਇਆ। ਠੀਕ ਹੈ, ਆਲੂ ਪਿਆਜ਼ ਦੋਵੇਂ ਤੈਨੂੰ ਲਿਆ ਤੇ ਆ ਤੇ ਦੋਵੇਂ ਤੂੰ ਹੁਣ ਵੇਚਣੇ ਆ, ਠੀਕ ਹੈ?
ਠੀਕ ਹੈ ਭਾਜੀ। ਠੀਕ ਹੈ ਜੀ।
ਮੇਰਾ ਭਰਾ ਕੰਮ ਕਰੀ, ਠੀਕ ਹੈ?
ਹਾਂਜੀ ਹਾਂਜੀ ਭਾਜੀ।
ਖੁਸ਼ ਹੈ ਨਾ? ਖੁਸ਼?
ਹਾਂਜੀ
ਧੰਨ ਗੁਰੂ ਰਾਮਦਾਸ। ਹੁਣ ਤੇਰੇ ਆ ਗਏ ਆ ਆਲੂ ਪਿਆਜ਼ ਵੀ ਆ ਗਏ ਆ, ਠੀਕ ਹੈ?
ਹਾਂਜੀ।
ਚੱਲ ਬਹਿ ਜਾ ਪਹਿਲੇ ਬਸ। ਤੀਹ ਰੁਪਈਏ ਕਹਿੰਦੇ ਵਿਕਦਾ ਵਾ ਆਲੂ, ਠੀਕ ਹੈ?
ਠੀਕ ਆ, ਠੀਕ। ਨਹੀਂ, ਤੇ ਹਾਂ, ਘੱਟ ਨਹੀਂ।
ਠੀਕ ਹੈ। ਤੇ ਇਹਨੂੰ ਅਹ, ਪੈਸੇ ਭਾਜੀ ਇਹਨੂੰ ਦੇ ਦਿਓ ਕਿ ਤਿੰਨ ਸੌ ਰੁਪਈਆ ਇੱਕ ਆਟੋ ਵਾਲੇ ਨੂੰ।
ਭਾਈ ਉਹਨੂੰ ਛੱਡ ਕੇ ਆਇਓ ਘਰ ਤੱਕ ਹੈ ਜਿੱਥੇ ਇੱਕ ਦਾ ਵਾ। ਤੇ ਵੀਰੇ ਖੁਸ਼ ਆਂ ਤੂੰ? ਹੁਣ ਇੱਕ ਵਾਰੀ ਸਿਮਰਨ ਕਰੀਏ, ਕਿਤਨਾ ਕਹਿ ਦੇਣਾ?
ਹਾਂਜੀ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਬਹੁਤ ਸੋਹਣਾ ਵੀਰੇ। ਹੁਣ ਤੂੰ ਆਪਣਾ ਮੇਰੇ ਮੇਰੇ ਭਰਾ ਕੰਮ ਕਰਨਾ, ਠੀਕ ਹੈ? ਚੱਲ ਠੀਕ ਹੈ, ਲੈ ਜਾਓ ਭਾਜੀ ਨੂੰ। ਹੈਂ, ਚੰਗਾ ਜੀ, ਧੰਨ ਗੁਰੂ। ਚੰਗਾ ਜੀ, ਬਾਈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।